ਸਤਿ ਸ਼੍ਰੀ ਅਕਾਲ ਜੀ। ਆ ਬਾਪੂ ਜੀ ਮਿਲੇ ਆ ਆਪਣਾ ਸ਼ੰਭੂ ਬਾਰਡਰ ਤੇ, ਤੇ ਬਾਪੂ ਜੀ ਦਾ ਬਹੁਤ ਵੱਡਾ ਬਲੀਦਾਨ ਆ। ਬਾਪੂ ਜੀ ਨੇ ਆਪਣੇ ਮੁੰਡੇ ਦਾ ਵਿਆਹ ਛੱਡਿਆ। ਕਿਉਂ ਬਾਪੂ ਜੀ, ਕਦੋਂ ਵਿਆਹ ਸੀ ਮੁੰਡੇ ਦਾ?
ਹਾਂ, ਵਿਆਹ ਐਤਵਾਰ ਹੀ।
ਐਤਵਾਰ ਵਿਆਹ ਸੀ ਤੇ ਬਾਪੂ ਜੀ ਨੂੰ ਫੋਨ ਆਏ, ਕਹਿੰਦੇ ਮੈਂ ਤਾਂ ਮੋਰਚਾ ਫਤਿਹ ਕਰਕੇ ਆਣਾ ਤੇ ਤੁਸੀਂ ਆਪਣਾ ਵਿਆਹ ਦਾ ਨਿਬੇੜ ਲਓ। ਕਿਉਂ ਬਾਪੂ ਜੀ, ਇਦਾਂ ਹੀ ਸੀ?
ਆਪਾਂ ਆਖਿਆ ਵੀ ਵਿਆਹ ਆ, ਵਿਆਹ ਪੁੱਤਰ ਆਪਦਾ ਕਰ ਲਾ, ਮੈਂ ਉਦੋਂ ਆਊਂ ਜਦੋਂ ਫਤਿਹ ਮੋਰਚਾ ਹੋਊ।
ਠੀਕ ਹੈ ਜੀ।
ਆਪਾਂ ਤਿਆਰ ਬਰ ਤਿਆਰ ਫੌਜਾਂ ਏ।
ਹਾਂਜੀ,
ਆਪਾਂ ਬਾਬੇ ਜੀਵਨ ਸਿੰਘ ਦੀ ਫੌਜ ਲੁੱਟੂ ਮੇੜੋ, ਪਿੰਡ ਜੋਧ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ।
ਆਪਾਂ ਇਹ ਵੀ ਚਾਰ ਚਾਰ ਪ੍ਰਧਾਨ ਹੋਣਾ ਵੀ ਬੰਦੇ ਘੱਲੋ, ਆਪਾਂ ਮੋਰਚਾ ਨਹੀਂ ਛੱਡ ਕੇ ਜਾਣਾ, ਮੋਰਚਾ ਜਿੱਤ ਕੇ ਜਾਣਾ ਪਾਸ਼ੋ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਬਾਪੂ ਜੀ ਨੇ ਸੰਦੇਸ਼ ਦਿੱਤਾ ਸਾਰਿਆਂ ਨੂੰ, ਜਿਹੜੇ ਘਰੇ ਬੈਠੇ ਨੇ ਜਰੂਰ ਪਹੁੰਚੋ। ਤੇ ਬਾਪੂ ਜੀ, ਘਰੋਂ ਆ ਗਿਆ ਫੋਨ ਫਿਰ ਤੁਹਾਨੂੰ?
ਨਹੀਂ, ਫੋਨ ਆਉਂਦਾ ਰਹਿੰਦਾ, ਡੈਡੀ ਆ, ਡੈਡੀ ਆ।
ਹਾਂਜੀ,
ਡੈਡੀ ਉਦੋਂ ਆਊ ਜਦੋਂ ਫਤਿਹ ਮੋਰਚਾ ਹੋ ਗਿਆ।
ਠੀਕ ਹੈ ਜੀ।
ਡੈਡੀ ਉਂਝ ਨਹੀਂ ਜਾ ਸਕਦਾ।
ਤਾਂ ਵੀਰ ਜੀ, ਜੇ ਵੀਡੀਓ ਦੇਖ ਰਹੇ ਹੋ, ਤੁਹਾਡੇ ਡੈਡੀ ਦਾ ਬਹੁਤ ਵੱਡਾ ਬਲੀਦਾਨ ਆ, ਹਨਾ, ਬਹੁਤ ਸੁਭਾਅ ਦੇ ਚੰਗੇ ਆ ਤੇ ਬਸ ਆਣਗੇ ਬਹੁਤ ਜਲਦ ਆਪਣੇ ਹੱਕ ਲੈ ਕੇ। ਤੇ ਬਾਪੂ ਜੀ, ਗਾਣਾ ਕਹਿ ਰਹੇ ਸੁਣਾਉਣ ਨੂੰ, ਗਾਣਾ ਸੁਣਾਓ ਜੀ, ਗਾਣਾ ਸੁਣਾ ਦਿਓ।
ਲੈ ਕੇ ਹੈਂ ਆਹ ਗੱਲ ਸੁਣ ਮੇਰੀ ਮੋਦੀਆ, ਤੈਨੂੰ ਦਵਾਈ ਸਮਝਾ, ਆਖੇ ਲੱਗ ਮੰਨ ਮੇਰੀਆਂ, ਸਾਡਾ ਹੱਕ ਸਾਨੂੰ ਹੀ ਦਵਾ। ਆ ਅਸੀਂ ਪੁੱਤਰੀ ਗੁਰੂ ਗੋਬਿੰਦ ਦੇ, ਅਸੀਂ ਪੁੱਤਰੀ ਗੁਰੂ ਗੋਬਿੰਦ ਦੇ, ਅਸੀਂ ਕਲਗੀ ਧਰ ਦੇ ਲਾਲ। ਅਸੀਂ ਤੈਨੂੰ ਨੀ ਮੋਦੀ ਬਖਸ਼ਣਾ, ਸਾਡੀਆਂ ਫੌਜਾਂ ਦਿੱਲੀ ਨੂੰ ਤਿਆਰ ਬਰ ਤਿਆਰ। ਓ ਵਾਹਿ ਖਾਲਸਾ ਵਾਹਿ ਫਤਿਹ।
ਲਓ ਜੀ, ਬਾਪੂ ਜੀ ਦਾ ਗੀਤ ਤੁਸੀਂ ਸੁਣਿਆ, ਅੱਗੇ ਜਰੂਰ ਸ਼ੇਅਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਬਾਪੂ ਜੀ ਦਾ। ਬਾਪੂ ਜੀ, ਕਿਹੜਾ ਜ਼ਿਲ੍ਹਾ ਆਪਣਾ?
ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਪਿੰਡ ਜੋਧ ਸਿੰਘ ਵਾਲਾ।
ਠੀਕ ਹੈ ਜੀ,
ਸਾਡੇ ਪ੍ਰਧਾਨ ਬਲਦੇਵ ਸਿੰਘ ਸਰਪੰਚ, ਪਿੰਡ ਜੋਧ ਸਿੰਘ ਵਾਲਾ।
ਠੀਕ ਹੈ ਜੀ। ਸ਼ੇਅਰ ਜਰੂਰ ਕਰਿਓ ਜੀ। ਬਾਪੂ ਸ਼ੰਭੂ ਬਾਰਡਰ ਤੇ ਨੇ, ਟਰਾਲੀ 'ਚ ਬੈਠੇ ਸੀ ਤੇ ਪੂਰਾ ਇੰਟਰਵਿਊ ਆ ਜਾਊਗਾ ਤੁਹਾਨੂੰ ਇਸ ਚੈਨਲ ਤੇ ਮਿਲੂਗਾ। ਸ਼ੇਅਰ ਕਰ ਦਿਓ ਜੀ ਸ਼ੰਭੂ ਬਾਰਡਰ ਤੇ। ਸਤਿ ਸ਼੍ਰੀ ਅਕਾਲ ਜੀ।